Aaj News Wala ਦੇ ਉੱਪਰ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਮੌਸਮ ਵਿਭਾਗ ਵੱਲੋਂ ਵੱਡੀ ਚੇਤਾਵਨੀ ਜਾਰੀ ਕੀਤੀ ਗਈ ਹੈ, ਜਿੱਥੇ ਭਾਰੀ ਹੜ੍ਹ ਤੋਂ ਬਾਅਦ ਜਿੱਥੇ ਮਿਸੀਸਾਗਾ ਦੇ ਵਿੱਚ ਸਭ ਕੁਝ ਜਲ ਥਲ ਹੋ ਚੁੱਕਿਆ, ਉੱਥੇ ਹੀ ਅੱਜ ਬਰੈਂਪਟਨ ਦੇ ਵਿੱਚ ਵੀ ਭਾਰੀ ਮੀਂਹ ਨੇ ਦਸਤਕ ਦੇ ਦਿੱਤੀ ਹੈ, ਜਿਸ ਤੋਂ ਬਾਅਦ ਸਿਟੀ ਵੱਲੋਂ ਕੁਝ ਸਾਵਧਾਨੀਆਂ ਵਰਤਣ ਦੀ ਅਪੀਲ ਕੀਤੀ ਗਈ ਹੈ। ਅੱਜ ਜਿੱਥੇ ਬਰੈਂਪਟਨ ਦੇ ਵਿੱਚ ਭਾਰੀ ਮੀਂਹ ਪੈ ਰਿਹਾ ਤੇ ਇਸ ਮੀਂਹ ਦੇ ਨਾਲ ਕਿਤੇ ਨਾ ਕਿਤੇ ਹੜ੍ਹ ਦੇ ਹਾਲਾਤ ਬਣਦੇ ਨਜ਼ਰ ਆ ਰਹੇ ਨੇ। ਇੱਕ ਵੱਡੀ ਚੇਤਾਵਨੀ ਜੋ ਇਸ ਵਕਤ ਜਾਰੀ ਕੀਤੀ ਗਈ ਹੈ ਤੇ ਭਾਰੀ ਹੜ੍ਹ ਤੋਂ ਬਾਅਦ ਮਿਸੀਸਾਗਾ ਵਾਸੀਆਂ ਨੂੰ ਜਿੱਥੇ ਖਾਸ ਤੌਰ ਤੇ ਘਰ ਦੇ ਵਿੱਚ ਰਹਿਣ ਦੀ ਅਪੀਲ ਕੀਤੀ ਗਈ ਹੈ। ਸ਼ਹਿਰ ਨੇ ਸਾਵਧਾਨੀ ਵਾਸਤੇ ਵੱਡੀ ਸਲਾਹ ਦਿੱਤੀ ਹੈ ਤੇ ਉਹਨਾਂ ਨੇ ਕਿਹਾ ਕਿ ਸਫਾਈ ਦਾ ਕੰਮ ਮੁਕੰਮਲ ਹਜੇ ਚੱਲ ਰਿਹਾ ਹੈ ਤੇ ਬਾਰਿਸ਼ ਕਰਕੇ ਕੁਝ ਦਿੱਕਤਾਂ ਦਾ ਸਾਹਮਣਾ ਹਜੇ ਵੀ ਕਰਨਾ ਪੈ ਰਿਹਾ। ਮਿਸੀਸਾਗਾ ਦੇ ਵਿੱਚ ਸਥਾਨਕ ਹੜ੍ਹਾਂ ਨੇ ਸੜਕਾਂ ਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਹੈ, ਖਤਰਨਾਕ ਹਾਲਾਤ ਪੈਦਾ ਹੋ ਚੁੱਕੇ ਨੇ ਤੇ ਜਿਸ ਨਾਲ ਅਧਿਕਾਰੀਆਂ ਨੇ ਨਿਵਾਸੀਆਂ ਨੂੰ ਘਰ ਦੇ ਵਿੱਚ ਰਹਿਣ ਦੀ ਸਲਾਹ ਦਿੱਤੀ ਹੈ। ਐਨਵਾਇਰਮੈਂਟ ਕੈਨੇਡਾ ਨੇ ਨਵੀਂ ਅਪਡੇਟ ਜੋ ਦਿੱਤੀ ਹੈ, ਇਸ ਵਿੱਚ ਭਾਰੀ ਬਾਰਿਸ਼ ਦੀ ਇੱਕ ਵਾਰ ਫੇਰ ਚੇਤਾਵਨੀ ਜਾਰੀ ਕੀਤੀ ਹੈ। ਹਫ਼ਤੇ ਦੇ ਅੰਤ ਵਿੱਚ ਸੌ ਤੋਂ ਦੋ ਸੌ ਮਿਲੀਮੀਟਰ ਦੇ ਵਿਚਕਾਰ ਇਕੱਠੇ ਬਾਰਿਸ਼ ਹੋਣ ਦੀ ਜਿੱਥੇ ਵੱਡੀ ਮੀਂਹ ਨੇ ਸਾਰਿਆਂ ਨੂੰ ਚਿੰਤਾ ਦੇ ਵਿੱਚ ਪਾ ਦਿੱਤਾ ਹੈ। ਸ਼ਹਿਰ ਦਾ ਕਹਿਣਾ ਹੈ ਕਿ ਮਿਸੀਸਾਗਾ ਦੀਆਂ ਸਾਰੀਆਂ ਜਿਹੜੀਆਂ ਨਦੀਆਂ ਆਪਣੀ ਸਮਰੱਥਾ ਤੋਂ ਉੱਪਰ ਚੱਲ ਰਹੀਆਂ ਨੇ। ਪਾਰਕਾਂ ਦੇ ਵਿੱਚ ਖਾਸ ਕਰਕੇ ਜਿੱਥੇ ਹਰਿਆਲੀ ਹੈ, ਹਰਿਆਲੀ ਦੇ ਵਿੱਚ ਵਗ ਰਿਹਾ ਪਾਣੀ ਸੜਕਾਂ ਦੇ ਉੱਪਰ ਖਤਰਨਾਕ ਰੂਪ ਦੇ ਵਿੱਚ ਬਣਦਾ ਜਾ ਰਿਹਾ ਹੈ ਤੇ ਕਈ ਵਾਰ ਇਹ ਸੜਕਾਂ ਨੂੰ ਬੁਰੀ ਤਰ੍ਹਾਂ ਬੰਦ ਕਰ ਦਿੰਦਾ। ਤੇ ਪ੍ਰਭਾਵਿਤ ਖੇਤਰਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ ਬ੍ਰਿਟਾਨੀਆ ਰੋਡ ਵੈਸਟ ਕਨਵਾਇ ਡਰਾਈਵ ਅਤੇ ਰੈਨਫੋਰਥ ਰੋਡ ਤੇ ਕਨਵਾਇ ਡਰਾਈਵ, ਰੈਨਫੋਰਥ ਰੋਡ ਤੇ ਬ੍ਰਿਟਾਨੀਆ ਰੋਡ ਈਸਟ ਦੇ ਵਿਚਕਾਰ ਤੇ ਉੱਥੇ ਕਨਵਾਇ ਡਰਾਈਵ, ਡਿਕਸੀ ਰੋਡ ਅਤੇ ਡੰਡਾਸ ਸਟਰੀਟ, ਹਰ Ontario Street, Centre View Drive, King Street, Mavis Road ਤੇ ਲਾਫੇਏਟ ਡਰਾਈਵ ਤੇ ਉੱਥੇ ਹੀ ਰੈਨਬਰਥ ਰੋਡ ਦੇ ਉੱਪਰ West Alora Drive, Renforth Road, Sherwood Down Boulevard, Renforth Road, Station Gate Road ਅਤੇ ਵਰਤਮਾਨ ਵਿੱਚ ਸ਼ਹਿਰ ਦੇ ਅੰਦਰ ਖਾਸ ਤੌਰ ਤੇ ਫੁੱਟਪਾਥ, ਸੜਕਾਂ, ਪਾਰਕਾਂ, ਪਗਡੰਡੀਆਂ ਤੇ ਹੜ੍ਹਾਂ ਦੇ ਨਾਲ ਜਿੱਥੇ ਸੰਬੰਧਿਤ ਸੇਵਾਵਾਂ ਦਾ ਜਵਾਬ ਪ੍ਰਸ਼ਾਸਨ ਵੱਲੋਂ ਦਿੱਤਾ ਜਾ ਰਿਹਾ ਤੇ ਮੇਨਟੇਨੈਂਸ ਹੋਲ ਦੇ ਢੱਕਣ ਬਲੌਕ ਕੀਤੇ ਗਏ ਸਨ ਕੈਚਨ ਬੇਸਿਨ ਦੇ ਨਾਲ, ਜਿੱਥੇ ਖਾਸ ਕਰਕੇ ਪੀਲ ਰੀਜਨਲ ਪੁਲਿਸ ਨੇ ਸੜਕਾਂ ਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਤੇ ਇਸ ਨੂੰ ਬੰਦ ਕਰਨ ਦਾ ਇੱਕ ਵੱਡਾ ਕਾਰਨ ਇਹ ਹੈ ਕਿ ਇਹਨਾਂ ਹੋਲਸ ਦੇ ਵਿੱਚ ਜਿੱਥੇ ਪਾਣੀ ਬੜੀ ਤੇਜ਼ੀ ਦੇ ਨਾਲ ਹੁਣ ਚੱਲ ਰਿਹਾ ਤੇ ਦੱਸਿਆ ਜਾ ਰਿਹਾ ਕਿ ਲੋਕਾਂ ਨੂੰ ਘਰਾਂ ਦੇ ਵਿੱਚ ਰਹਿਣ ਦੀ ਹਦਾਇਤ ਜਾਰੀ ਕਰ ਦਿੱਤੀ ਗਈ ਹੈ। ਜੇਕਰ ਤੁਹਾਨੂੰ ਗੱਡੀ ਚਲਾਉਣੀ ਬਹੁਤ ਹੀ ਜ਼ਰੂਰੀ ਹੈ ਤਾਂ ਤੁਸੀਂ ਆਪਣਾ ਪੂਰਾ ਸਮਾਨ ਨਾਲ ਲੈ ਕੇ ਚੱਲੋ। ਤੁਹਾਡੀ ਗੱਡੀ ਦੇ ਵਿੱਚ ਰੋਸ਼ਨੀ ਸਿਸਟਮ ਪੂਰੀ ਤਰ੍ਹਾਂ ਚੱਲਦਾ ਹੋਣਾ ਚਾਹੀਦਾ, ਲਾਈਟਾਂ ਤੁਹਾਡੀਆਂ ਜਗਦੀਆਂ ਚਾਹੀਦੀਆਂ ਨੇ, ਕਿਉਂਕਿ ਭਾਰੀ ਮੀਂਹ ਦੇ ਵਿੱਚ ਤੁਹਾਡੀ ਗੱਡੀ ਵੀ ਨਜ਼ਰ ਘੱਟ ਆਵੇਗੀ। ਸੁਰੱਖਿਅਤ ਢੰਗ ਦੇ ਨਾਲ ਤੁਸੀਂ ਗੱਡੀ ਨੂੰ ਪਾਰਕ ਕਰਕੇ ਖੜਾ ਵੀ ਕਰ ਸਕਦੇ ਹੋ। ਜਦੋਂ ਮੀਂਹ ਘਟ ਜਾਵੇ ਫਿਰ ਤੁਸੀਂ ਆਪਣੀ ਮੰਜ਼ਿਲ ਵੱਲ ਵੱਧ ਸਕਦੇ ਹੋ। ਤੋਂ ਕੁਝ ਕੁ ਸਾਵਧਾਨੀਆਂ ਜਿੱਥੇ ਖਾਸ ਤੌਰ ਤੇ ਸਿਟੀ ਵੱਲੋਂ ਜਾਰੀ ਕੀਤੀਆਂ ਗਈਆਂ ਨੇ, ਜਿਸ ਵਿੱਚ ਪਾਣੀ ਨਾਲ ਭਰੇ ਹੋਏ ਤਲਾਬਾਂ ਤੋਂ ਦੂਰ ਰਹਿਣ ਦੀ ਜਿੱਥੇ ਚੇਤਾਵਨੀ ਦਿੱਤੀ ਗਈ ਹੈ, ਪੁਲੀਆਂ ਤੇ ਨੇੜੇ, ਨਦੀਆਂ ਦੇ ਨੇੜੇ ਤੇ ਇਹਨਾਂ ਦੇ ਨੇੜੇ ਜਾਣ ਤੋਂ ਜਿੱਥੇ ਤੁਹਾਨੂੰ ਗੁਰੇਜ਼ ਕਰਨਾ ਚਾਹੀਦਾ। ਸੀਵਰੇਜ ਤੇ ਗ੍ਰਿਲ ਨਹੀਂ ਖੋਲੀਆਂ ਜਾ ਸਕਦੀਆਂ ਤੇ ਇਹਨਾਂ ਤੋਂ ਵੀ ਥੋੜਾ ਜਿਹਾ ਬਚਾਅ ਰੱਖਣ ਦੀ ਜ਼ਰੂਰਤ ਹੈ। ਹੜ੍ਹਾਂ ਵਾਲੇ ਇਲਾਕਿਆਂ ਤੋਂ ਤੁਸੀਂ ਖਾਸ ਤੌਰ ਤੇ ਦੂਰ ਰਹਿਣਾ ਤੇ ਉੱਥੇ ਡਰੇਨਾਂ ਦੇ ਮਲਬੇ ਜਿੱਥੇ ਮੁਕਤ ਰਹਿਣ ਦੇ ਖਾਸ ਕਰਕੇ ਇੱਕ ਵਜ੍ਹਾ ਬਣ ਰਹੀ ਹੈ ਕਿ ਪਾਣੀ ਉੱਥੇ ਇਕੱਠਾ ਹੋ ਰਿਹਾ। ਇਸ ਦੀ ਰਿਪੋਰਟ ਜੇਕਰ ਡਰੇਨ ਤੁਹਾਨੂੰ ਕਿਤੇ ਬੰਦ ਨਜ਼ਰ ਆ ਰਹੀ ਹੈ ਤਾਂ ਤੁਸੀਂ ਤਿੰਨ ਇੱਕ ਇੱਕ ਦੇ ਉੱਪਰ, ਤਿੰਨ ਸੌ ਗਿਆਰਾਂ ਦੇ ਉੱਪਰ ਕਾਲ ਕਰਕੇ ਇਸ ਦੀ ਇਤਲਾਹ ਕਰ ਸਕਦੇ ਹੋ। ਹੜ੍ਹਾਂ ਦੇ ਨਾਲ ਸੰਬੰਧਿਤ ਖੇਤਰਾਂ ਵਿੱਚ ਯਾਤਰਾ ਕਰਦੇ ਸਮੇਂ ਤੁਹਾਨੂੰ ਸਾਵਧਾਨੀ ਵਰਤਣੀ ਚਾਹੀਦੀ ਹੈ। ਇਸ ਤੋਂ ਇਲਾਵਾ ਨਿਵਾਸੀਆਂ ਨੂੰ ਸਾਰੇ ਪਾਰਕਾਂ ਤੇ ਟ੍ਰੇਲਾਂ ਤੋਂ ਦੂਰ ਰਹਿਣ ਦੀ ਜਿੱਥੇ ਸਲਾਹ ਦਿੱਤੀ ਗਈ ਹੈ। ਖਾਸ ਤੌਰ ਤੇ ਕਈ ਇਸ ਤਰ੍ਹਾਂ ਦੇ ਇਲਾਕੇ ਨੇ, ਇਸ ਤਰ੍ਹਾਂ ਦੀਆਂ ਨਦੀਆਂ ਨੇ, ਵਾਟਰ ਸ਼ੈੱਡ, ਜਿਨ੍ਹਾਂ ਦੇ ਨੇੜੇ ਤੁਸੀਂ ਬਿਲਕੁਲ ਵੀ ਨਹੀਂ ਜਾਣਾ। ਸੋਲਾਂ ਮੀਲ ਕ੍ਰੀਕ, ਕੁਕਸਵਿਲੇ ਕ੍ਰੀਕ, ਕ੍ਰੈਡਿਟ ਨਦੀ, ਛੋਟੀ ਇਟੋਬਿਕੋ ਕ੍ਰੀਕ, ਮੀ ਮੀਮਿਕੋ ਕ੍ਰੀਕ ਤੇ ਆਰਾਮਿਲ ਕ੍ਰੀਕ। ਸੁਰੱਖਿਆ ਕਾਰਨਾਂ ਕਰਕੇ ਸ਼ਹਿਰ ਦੇ ਸਾਰੇ ਖੇਡ ਮੈਦਾਨ ਵੀ ਉੱਨੀ ਅਗਸਤ ਤੱਕ ਬੰਦ ਕਰ ਦਿੱਤੇ ਗਏ ਨੇ। ਤੇ ਹੁਣ ਗੱਲ ਕਰੀਏ ਪੀਅਰਸਨ ਏਅਰਪੋਰਟ ਵੱਲ ਜੋ ਯਾਤਰੀ ਜਾਣ ਦੀ ਇਸ ਵਕਤ ਤਿਆਰੀ ਕਰ ਰਹੇ ਨੇ, ਉਹਨਾਂ ਲਈ ਵੀ ਚੇਤਾਵਨੀ ਜਾਰੀ ਕੀਤੀ ਗਈ ਹੈ। ਤੇ ਮੌਸਮ ਵਿਭਾਗ ਦੇ ਖਤਰਨਾਕ ਜੋ ਇਸ ਵਕਤ ਚੇਤਾਵਨੀਆਂ ਨਿਕਲ ਕੇ ਆ ਰਹੀਆਂ ਨੇ, ਖਤਰਨਾਕ ਜੋ ਇਸ ਵਕਤ ਹਾਲਾਤ ਬਣਦੇ ਜਾ ਰਹੇ ਨੇ, ਉਸ ਨੂੰ ਦੇਖਦੇ ਹੋਏ ਦੱਸਿਆ ਜਾ ਰਿਹਾ ਕਿ ਸ਼ਹਿਰ ਦੇ ਵਿੱਚ ਜੇਕਰ ਤੁਸੀਂ ਏਅਰਪੋਰਟ ਵੱਲ ਵਧ ਰਹੇ ਹੋ ਤਾਂ ਤੁਹਾਨੂੰ ਏਅਰਪੋਰਟ ਜਾਣ ਲਈ ਆਪਣਾ ਵਾਧੂ ਸਮਾਂ ਰੱਖ ਕੇ ਜਾਣਾ ਚਾਹੀਦਾ, ਕਿਉਂਕਿ ਸੜਕਾਂ ਦੇ ਉੱਪਰ ਪਾਣੀ ਭਰਨ ਤੋਂ ਬਾਅਦ ਸੜਕਾਂ ਨੂੰ ਡਾਇਵਰਟ ਕੀਤਾ ਜਾ ਰਿਹਾ ਹੈ। ਤੇ ਵਧੇਰੇ ਜਾਣਕਾਰੀ ਵਾਸਤੇ ਤੁਸੀਂ ਆਪਣੇ ਸ਼ਹਿਰ ਦੀ ਵੈਬਸਾਈਟ ਦੇ ਉੱਪਰ ਜਾ ਕੇ ਰੋਡ ਮੈਪ ਦੀ ਅਪਡੇਟਸ ਵੀ ਲੈ ਸਕਦੇ ਹੋ, ਜਿਸ ਨਾਲ ਤੁਹਾਡਾ ਸਮਾਂ ਬਚ ਸਕੇ। ਸਿਟੀ ਆਫ ਮਿਸੀਸਾਗਾ ਨਿਵਾਸੀਆਂ ਨੂੰ ਮੌਜੂਦਾ ਮੌਸਮ ਦੀ ਚੇਤਾਵਨੀਆਂ ਤੇ ਵਾਤਾਵਰਣ ਕੈਨੇਡਾ ਦੀ ਨਿਗਰਾਨੀ ਕਰਨ ਅਤੇ ਨੌਂ ਇੱਕ ਇੱਕ ਤੇ ਕਾਲ ਕਰਨ ਤੋਂ ਬਚਣ ਦੀ ਵੀ ਇੱਥੇ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਤੁਹਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਤਾਂ ਤੁਸੀਂ ਕਾਲ ਕਰ ਸਕਦੇ ਹੋ, ਨਹੀਂ ਤਾਂ ਇਹਨਾਂ ਤੋਂ ਬਚਣ ਦੀ ਹੀ ਜ਼ਰੂਰਤ ਹੈ। ਜੇਕਰ ਕਿਸੇ ਵਿਅਕਤੀ ਦੇ ਘਰ ਦੇ ਅੰਦਰ ਪਾਣੀ ਵੜ ਜਾਂਦਾ, ਹੜ੍ਹਾਂ ਦਾ ਜੋ ਅਨੁਭਵ ਕਰਦੇ ਕਿ ਉਹਨਾਂ ਦੇ ਘਰਾਂ 'ਚ ਪਾਣੀ ਬਹੁਤ ਜ਼ਿਆਦਾ ਆ ਰਿਹਾ, ਤਾਂ ਤੁਸੀਂ ਸਹਾਇਤਾ ਵਾਸਤੇ ਤਿੰਨ ਇੱਕ ਇੱਕ ਦੇ ਉੱਪਰ ਸੰਪਰਕ ਕਰ ਸਕਦੇ ਹੋ, ਤਿੰਨ ਸੌ ਗਿਆਰਾਂ ਦੇ ਉੱਪਰ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਉੱਥੇ ਹੀ ਤੁਹਾਨੂੰ ਇੱਕ ਨੰਬਰ ਹੋਰ ਦੇ ਦਈਏ, ਇੱਕ ਅੱਠ ਤਿੰਨ ਤਿੰਨ ਦੋ ਪੰਜ ਤਿੰਨ ਦੋ ਅੱਠ ਤਿੰਨ ਸੱਤ ਦੋ ਦੇ ਉੱਪਰ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਅੱਠ ਤਿੰਨ ਤਿੰਨ ਪੰਜ ਤਿੰਨ ਪੰਜ ਅਠਾਈ ਬਹੱਤਰ ਦੇ ਉੱਪਰ ਤੁਸੀਂ ਇਲੈਕਟਰਾ ਜਾਂ ਫਿਰ ਬਿਜਲੀ ਬੰਦ ਹੋਣ ਦੇ ਖਤਰੇ ਜੇਕਰ ਤੁਹਾਨੂੰ ਲੱਗ ਰਹੇ ਨੇ ਤਾਂ ਤੁਸੀਂ ਇਸ ਨੰਬਰ ਦੇ ਉੱਪਰ ਵੀ ਕਾਲ ਕਰ ਸਕਦੇ ਹੋ। ਤੇ ਉੱਥੇ ਕੌਂਡੋਜ਼ ਨਿਵਾਸੀਆਂ ਦੇ ਵਾਸਤੇ ਵੀ, ਜਿੱਥੇ ਖਾਸ ਕਰਕੇ ਅਪਾਰਟਮੈਂਟ 'ਚ ਜਿਹੜੇ ਲੋਕ ਰਹਿੰਦੇ ਨੇ, ਉਹਨਾਂ ਨੂੰ ਵੀ ਸਲਾਹ ਦਿੱਤੀ ਗਈ ਹੈ, ਜੇਕਰ ਉਹਨਾਂ ਦੇ ਘਰਾਂ ਦੇ ਵਿੱਚ ਵੀ ਇਸ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਆ ਰਹੀ ਹੈ ਤਾਂ ਜਾਇਦਾਦ ਪ੍ਰਬੰਧਨ ਕਰਨ ਵਾਲੀ ਮੈਨੇਜਮੈਂਟ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਅੱਜ ਦੇ ਤਾਜ਼ਾ ਹਾਲਾਤ ਇਸ ਵਕਤ ਤੁਸੀਂ ਨਾਲ ਚੱਲਦੇ ਇਸ ਟੈਲੀਵਿਜ਼ਨ ਦੇ ਵਿੱਚ ਵੀ ਦੇਖ ਰਹੇ ਹੋ ਕਿ ਬਰੈਂਪਟਨ ਦੇ ਵਿੱਚ ਇਸ ਵਕਤ ਭਾਰੀ ਮੀਂਹ ਨੇ ਦਸਤਕ ਦਿੱਤੀ ਹੋਈ ਹੈ, ਜਿਸ ਤੋਂ ਬਾਅਦ ਕਿਹਾ ਜਾ ਸਕਦਾ ਕਿ ਬਰੈਂਪਟਨ ਦੇ ਵਿੱਚ ਵੀ ਹੜ੍ਹਾਂ ਦੇ ਹਾਲਾਤ ਬਣ ਸਕਦੇ ਨੇ, ਪਰ ਆਪਾਂ ਨੂੰ ਸਾਵਧਾਨੀ ਵਰਤਣ ਦੀ ਜ਼ਰੂਰਤ ਹੈ। ਜੇਕਰ ਬਹੁਤ ਜ਼ਿਆਦਾ ਜ਼ਰੂਰਤ ਹੈ ਤਾਂ ਤੁਸੀਂ ਆਪਣੇ ਘਰੋਂ ਬਾਹਰ ਨਿਕਲਣਾ, ਨਹੀਂ ਤਾਂ ਤੁਸੀਂ ਆਪਣੇ ਘਰ ਦੇ ਵਿੱਚ ਹੀ ਰਹਿਣਾ। ਇਸ ਤਰ੍ਹਾਂ ਦੀ ਇੱਕ ਵੱਡੀ ਚੇਤਾਵਨੀ ਸਿਟੀ ਵੱਲੋਂ ਜਾਰੀ ਕੀਤੀ ਗਈ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣ ਤੇ ਸੁਣਨ ਵਾਸਤੇ ਤੁਸੀਂ ਬਣੇ ਰਹੋ aaj news wala ਦੇ ਨਾਲ।